ਅੱਛਾ, ਇਹਨੂੰ ਪੁਲਿਸ ਨੇ ਕਿਉਂ ਚੱਕਿਆ ਸੀ? ਜਦੋਂ ਡਾਂਗ ਫਿਰੀ ਉਦੋਂ ਕਿਉਂ ਚੱਕਿਆ ਪੁਲਿਸ ਨੇ?
ਇਹ ਤਾਂ ਗੁਰੂ ਨਾਨਕ ਦੇਵ ਜੀ ਨੂੰ ਹੀ ਚੱਕਿਆ ਸੀ, ਉਦੋਂ ਕਿਉਂ ਚੱਕਿਆ ਸੀ?
ਇਹ ਗੁਰੂ ਨਾਨਕ ਦੇਵ ਨਾਲ ਰਲ ਗਿਆ? ਉਹ ਫਿੱਟੇ ਲਾਂ ਤੋਂ ਤੇਰੇ ਯਾਰ।
ਨਹੀਂ, ਮੇਰੇ ਕਿਉਂ?
ਉਹ ਦੇਖ, ਉਹ ਜਾਂਦੇ, ਦਿਖਾ ਉਧਰ, ਦਿਖਾ, ਦੇਖੋ, ਉਹ ਦੇਖੋ, ਭਜਾਏ ਭਜਾਏ ਆ।
ਸਾਰੇ ਭਜਾ ਦੇ ਯਾਰ।
ਤੁਸੀਂ ਭਜਾਏ, ਹੋਰ ਕਿਹਨੇ ਭਜਾਤੇ? ਮੈਂ ਭਜਾ ਦੇ।
ਮੈਂ ਤੁਹਾਡੇ ਕੋਲ ਤੁਹਾਡਾ ਮੈਂ ਤਾਂ ਇੱਕ ਥੋੜਾ ਹੀ ਕੇਸ ਤਾਂ ਬਹੁਤ ਪਾਇਆ ਇਹਨਾਂ ਤੇ।
ਔਰ ਜਿਹੜੇ ਪਾਏ ਆ ਗਵਰਨਮੈਂਟ ਦਾ ਕਾਨੂੰਨ ਬੇਵਕੂਫ ਆ ਪੁਲਿਸ।
ਹਾਂ, ਫਿਰ ਇੱਕ ਵੀ ਇੱਕ ਵੀ ਸਿੱਧ ਦਾ ਕਰਕੇ ਦੇਣਾ।
ਬਾਈ ਜੀ, ਤੁਸੀਂ ਪੱਗ ਬੰਨੀ ਆ, ਪਲੀਜ਼ ਇਹ ਨਾ ਕਰੋ। ਅੱਛਾ, ਕੀ ਗਿਆਨ? ਮੈਨੂੰ ਗਿਆਨ ਤਾਂ ਦੇ ਦਿਓ, ਮੈਨੂੰ ਦੇ ਦਿਓ ਤੁਸੀਂ ਗਿਆਨ ਅੰਦਰ।
ਗਿਆਨ ਸਾਰਾ ਪ੍ਰਾਪਤ ਦਿਓ।
ਲਾਈਵ ਅੰਦਰ ਚੱਲ ਸਕਦਾ।
ਭੈਣ ਮੇਰੀ, ਇੱਕ ਮਿੰਟ, ਅੰਦਰ ਤੁਸੀਂ ਅੰਦਰ ਬਹਿ ਕੇ ਕਿਤਾਬਾਂ ਵੰਡ ਰਹੇ ਹੋ?
ਨਹੀਂ ਨਹੀਂ,
ਕਿਤਾਬਾਂ ਸੜਕ ਤੇ ਦੇ ਰਹੇ ਹੋ ਲੋਕਾਂ। ਪੰਜਾਬ ਨੂੰ ਤੁਸੀਂ ਲੋਕ ਅੱਗ ਲਾਉਣਾ ਚਾਹੁੰਦੇ ਹੋ, ਚਾਹੇ ਬਾਈ ਜੀ ਤੁਸੀਂ ਹੋ।
ਨਹੀਂ, ਇੱਕ ਮਿੰਟ,
ਮੈਂ ਤੇਰੀ ਭੈਣੇ, ਤੂੰ ਮੇਰੀ ਭੈਣ ਆ ਛੋਟੀ। ਇੱਕ ਮਿੰਟ, ਇੱਕ ਮਿੰਟ।
ਪੰਜਾਬ ਨੂੰ ਮੈਂ ਕਿਹੜਾ ਕੋਈ ਬਾਹਰੋਂ, ਮੈਂ ਪੰਜਾਬ।
ਇੱਕ ਮਿੰਟ, ਤੁਸੀਂ ਨਾਲ ਗੱਲ ਕਰੋ।
ਹੂੰ
ਸਾਰੇ ਭਗਤ ਹੀ ਨੇ, ਕੋਈ ਮਾੜਾ ਕੰਮ
ਹੈਲੋ ਬਿਲਾਲ ਮਹੱਲਾ ਆ ਦੇਖੋ।
ਹਾਂ, ਬਾਣੀ ਫਿਰ ਤੁਸੀਂ ਇਦਾਂ ਜੂਠੇ ਹੱਥਾਂ ਨਾਲ ਇਦਾਂ ਲੋਕਾਂ ਨੂੰ ਬਾਣੀ ਵਰਤਾਓਗੇ?
ਤਾਂ ਨਹੀਂ ਕਰਦੇ।
ਇਦਾਂ ਬਾਣੀ ਆ ਛਾਪ ਕੇ ਇਹ ਕਿਸੇ ਜਾਂਦੇ ਨੂੰ ਉੱਥੇ ਸਿਰ ਤੁਸੀਂ ਬੇਅਦਬੀ ਕਰ ਰਹੇ ਹੋ, ਇਹਦਾ ਮਤਲਬ ਆ ਬਾਣੀ। ਭਗਤ ਕਬੀਰ ਜੀ ਸਤਿਕਾਰਯੋਗ ਨੇ, ਭਗਤ ਕਬੀਰ ਸਾਹਿਬ ਬਹੁਤ ਵੱਡੇ, ਬਹੁਤ ਪਵਿੱਤਰ ਰੂਹ ਹੋਏ ਨੇ, ਪ੍ਰਮਾਤਮਾ ਦਾ ਰੂਪ ਹੋਏ ਨੇ। ਜੇ ਤੁਸੀਂ ਇਹਦਾ ਪ੍ਰਚਾਰ ਕਰ ਰਹੇ ਹੋ ਤਾਂ ਭਾਈ ਸੰਗਤ ਨੂੰ ਦੱਸੋ ਵੀ ਇਹ ਕੌਣ ਆ ਬਾਬਾ, ਇਹਦੀ ਕੁਰਬਾਨੀ ਕੀ ਆ, ਇਹਨੇ ਕੌਮ ਲਈ ਜਾਂ ਪੰਜਾਬ ਲਈ ਜਾਂ ਦੇਸ਼ ਲਈ ਕੀ ਕੀਤਾ। ਇੱਕ ਗਿਆ ਆ ਬੱਚੇ ਇਹ ਵਿਚਾਰੇ ਕਿਵੇਂ, ਕੀ ਤੁਸੀਂ ਇਹਨਾਂ ਨੂੰ ਇਹਨੂੰ ਭਰਮਾ ਕੇ, ਆ ਧੀ ਕਿੰਨੀ ਉਮਰ ਹੈ ਗੁੜੀਆ ਦੀ, ਆ ਵਿਚਾਰੀ ਜਵਾਕੜੀ, ਉਹ ਧੀਆਂ, ਉਹ ਬੱਚੀਆਂ, ਇਸ ਬੰਦੇ ਨੂੰ ਪ੍ਰਮੋਟ, ਸਰਦਾਰ ਸਾਹਿਬ ਏਡੀ ਦਾੜੀ ਰੱਖੀ ਆ, ਕਿਉਂ ਪ੍ਰਮੋਟ ਕੀਤਾ ਜਾ ਰਿਹਾ ਇਹਨੂੰ, ਜਿਹੜੇ ਬੰਦੇ ਤੇ ਏਡੀ ਏਡੀਆਂ ਸੰਗੀਨ ਧਾਰਾਵਾਂ ਦੇ ਤਹਿਤ ਪਰਚੇ ਆ?
ਸੱਚਾਈ ਹੈਗੀ ਆ, ਸੱਚਾਈ ਤੇ ਕਰ ਰਹੇ ਆ।
ਇਹਦੀ ਕੀ ਸੱਚਾਈ? ਡਾਂਗ ਇਹਨੇ ਕਿੰਨੀ ਫਿਰੀ, ਪੁਲਿਸ ਫੜ ਕੇ ਲੈ ਗਈ। ਜਾਂ ਤਾਂ ਮੈਨੂੰ ਪਰਮਿਸ਼ਨ ਦਿਖਾਓ ਬਾਈ, ਆ ਬੱਚਿਆਂ ਤੋਂ ਤੁਸੀਂ ਬਾਲ ਮਜ਼ਦੂਰੀ ਕਰਵਾ ਰਹੇ ਹੋ। ਪੰਜ ਨੰਬਰ ਚੁੰਗੀ ਤੇ ਇੱਕ ਆ ਬਾਬਾ ਰਾਮਪਾਲ ਮਹਾਰਾਜ, ਇਹਦੇ ਵਾਲੇ ਆਹ ਵੰਡ ਰਹੇ ਆ ਸੜਕ ਤੇ, ਇਹਨਾਂ ਨੇ ਸਟਾਲ ਲਾਇਆ ਹੋਇਆ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਰੋਕ ਕੇ ਆ ਵੰਡ ਰਹੇ ਆ। ਕੌਣ ਆ ਇਹ ਬਾਬਾ?
ਹਾਂਜੀ,
ਕੌਣ ਆ ਇਹ?
ਬਾਬਾ ਕਬੀਰ ਪੰਥੀ।
ਨਹੀਂ, ਆਹ ਕੌਣ ਇਹ
ਇਹ ਸੰਤ ਰਾਮਪਾਲ ਜੀ। ਕਬੀਰ ਪੰਥੀ
ਹੈ? ਕੌਣ ਆ? ਮੈਂ ਉਹੀ ਪੁੱਛਦਾ।
ਹਾਂਜੀ, ਨਾਮ ਦੱਸਦਾ ਜੀ ਸੰਤ ਰਾਮਪਾਲ ਜੀ ਹੈ, ਬਾਕੀ ਕਿਤਾਬ ਪੜ੍ਹੋਗੇ ਸਾਰਾ ਕੁਝ ਆ ਜਾਊਗਾ।
ਤੇ ਫ੍ਰੀ ਚ ਦਿੰਦੇ ਹੋ?
ਜਿਹੜੀ ਚਾਹਵਾ ਆ ਵੀਹ ਰੁਪਏ ਦੀ।
ਤੇ ਵੀਹ ਰੁਪਏ ਦੀ ਕੀ ਆ ਜੀ ਇਹ ਚ ਖਾਸੀਅਤ?
ਖਾਸੀਅਤ ਇਹਦੇ ਵਿੱਚ ਇਹ ਹੈ ਜੀ, ਜਿਹੜੇ ਆਪਣੇ ਗ੍ਰੰਥ ਹੈ ਉਹ ਸ਼ੁੱਧ ਕਰਕੇ ਲਿਖਿਆ ਹੋਇਆ ਕਿ ਜਿਹੜੀ ਸੰਤ ਭਾਸ਼ਾ ਉਹ ਸਾਨੂੰ ਕਈ ਵਾਰੀ ਲੈਂਗੁਏਜ ਸਮਝ ਨਹੀਂ ਆਉਂਦੀ, ਉਹਦੀ ਚੀਜ਼ ਨੂੰ ਲੈ ਕੇ ਅਸੀਂ ਇਹ ਧਾਰਮਿਕ ਕਿਤਾਬ ਸੰਤ ਰਾਮਪਾਲ ਜੀ ਦੀ ਲਿਖੀ।
ਹਾਂ, ਹੂੰ ਅੱਛਾ, ਇਹ ਬਾਬੇ ਦੀ ਕੀ ਕੁਰਬਾਨੀ ਹੈ? ਕੋਈ ਕੁਰਬਾਨੀ ਹੈ ਬਾਬੇ ਦੀ? ਕੀ ਕੀਤਾ ਇਹਨੇ ਕੌਮ ਲਈ ਜਾਂ ਪੰਥ ਲਈ ਜਾਂ ਆਪਦੇ ਹਿੰਦੂ ਧਰਮ ਲਈ, ਜਾਂ ਕੌਣ ਨੇ ਇਹ, ਕੀ ਕੀਤਾ ਇਹਨਾਂ ਨੇ?
ਇਹ ਇਹ ਸਾਰੇ ਧਰਮਾਂ ਲਈ ਹੈ ਜੀ, ਇੱਕ ਧਰਮ ਲਈ ਨਹੀਂ ਹੈਗਾ।
ਆਹ ਕੀ ਕੀਤਾ, ਮੈਂ ਉਹੀ ਪੁੱਛ ਰਿਹਾ।
ਇਹਨਾਂ ਨੇ ਕੀਤਾ ਵਾ ਜੀ ਨਸ਼ਾ ਮੁਕਤ, ਦਹੇਜ ਮੁਕਤ।
ਕਿੱਥੇ ਹੋਇਆ ਨਸ਼ਾ ਮੁਕਤ? ਪੰਜਾਬ 'ਚ ਕਿੱਥੇ ਨਸ਼ਾ ਮੁਕਤ ਹੋਇਆ? ਕਿੰਨੀਆਂ ਮੌਤਾਂ ਚਿੱਟੇ ਨਾਲ ਹੋ ਰਹੀਆਂ? ਕਿੰਨੇ ਬੰਦੇ ਚਿੱਟੇ ਛੜਾਏ?
ਜਦ ਉਹ
ਅੰਕੜਾ ਆ ਫੋਨ ਦੇ ਵੀ ਦੂਜਾ ਆਪਦਾ ਗੂਗਲ ਕਰੋ, ਮੈਨੂੰ ਦਿਖਾਓ ਕਿੰਨੇ ਕਿਹੜੇ ਬੰਦਿਆਂ ਨੇ ਨਸ਼ਾ ਛੜਾਇਆ ਵਾ, ਕਿਹਦਾ ਨਸ਼ਾ ਛੜਾਇਆ?
ਜਿਹੜੇ ਮੈਂ ਮੈਂ ਗੁੰਮਰਾਹ ਨਹੀਂ ਕਰ ਰਿਹਾ, ਮੈਂ ਜਗਰਾਉਂ ਦਾ ਹੀ ਹਾਂ।
ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਬਾਊ ਜੀ, ਕਿੱਥੋਂ ਦੇ ਹੋ ਤੁਸੀਂ?
ਮੈਂ ਆਪ ਨਸ਼ਾ ਕਰ ਰਿਹਾ ਸੀ, ਮੈਂ ਆਪ ਛੱਡਿਆ ਵਾ।
ਅੱਛਾ, ਛੱਡਿਆ। ਕੀ ਕਰਦੇ ਸੀ?
ਨਸ਼ਾ ਕਰਦਾ ਸੀ, ਦਾਰੂ ਪੀਂਦਾ ਸੀ, ਦਾਰੂ ਛੱਡਤੀ, ਚੌਦਾਂ ਸਾਲ ਹੋ ਗਏ,
ਕੀ ਕਰਦੇ ਸੀ ਨਸ਼ਾ? ਦਾਰੂ ਛੱਡਤੀ? ਉਰੇ ਆ ਰਿੰਜੂ, ਆ ਸਾਡਾ ਬੰਦਾ ਰੋਜ਼ ਪੀਂਦਾ ਨੂੰ ਵੀਹ ਸਾਲ ਹੋ ਗਏ, ਇਹਦੀ ਦਾਰੂ ਛਡਾ ਦੇ ਤੈਨੂੰ ਜਿੰਨਾ ਕਹੇਗਾ ਉਨੇ ਰੁਪਈਏ ਇਨਾਮ, ਜਿੰਨੇ ਕਹੋਗੇ।
ਵੀਹ ਸਾਲ ਹੋ ਗਏ ਮੈਨੂੰ। ਮੈਨੂੰ ਨਾ ਨਹੀਂ ਨਹੀਂ ਅਨਾ
ਆ ਬੱਚੇ ਨੂੰ ਆ ਕੌਣ ਆ ਤੈਨੂੰ ਪਤਾ ਪੁੱਤ? ਆ ਦਿਖਾ ਬੱਚਾ ਜਵਾਕ ਨੂੰ ਲਿਆ ਕੇ। ਨਿੱਕੇ ਨਿੱਕੇ ਜਵਾਕਾਂ ਨੂੰ ਤੁਸੀਂ ਗੁੰਮਰਾਹ ਕਰਕੇ ਲਾਇਆ, ਇਹਨਾਂ ਨੂੰ ਪੇਡ ਪੈਸੇ ਦਿੰਦੇ ਹੋ।
ਨਹੀਂ, ਕਿਸ ਗੱਲ ਦੀ ਗੁੰਮਰਾਹ ਹੋ ਗਿਆ?
ਫਿਰ ਦੱਸੋ ਵੀ ਇਹ ਕੌਣ ਆ ਬੰਦਾ, ਮੈਨੂੰ ਦੱਸੋ ਇਹਦੀ ਕੁਰਬਾਨੀ, ਕੁਰਬਾਨੀ ਦੱਸੋ ਇਹਦੀ ਕੀ ਅੱਜ ਤੱਕ।
ਮੈਂ ਦੱਸਦਾ ਰਿਹਾ ਜੀ, ਇਹ- ਇਹਨਾਂ ਦਾ ਕੁਰਬਾਨੀ ਇਹ ਆ ਕਿ ਦਹੇਜ ਮੁਕਤ ਸ਼ਾਦੀ।
ਕਿੱਥੇ ਹੋਇਆ ਦਹੇਜ ਮੁਕਤ? ਕਿਹਦਾ ਹੋਇਆ ਮੈਨੂੰ ਦੱਸ,
ਪੰਜਾਬ 'ਚ ਤਾਂ ਆਪਾਂ ਨੂੰ ਪਤਾ ਲੱਗੇ ਪੰਜਾਬ ਦੇ ਵਿੱਚ
ਕਿੱਥੇ ਹੋਇਆ ਪੰਜਾਬ 'ਚ? ਇੱਕ ਵੀ ਸਾਨੂੰ ਇੱਕ ਦੱਸ ਦਿਓ ਵੀ ਆਹ ਹੋਇਆ ਵਾ। ਇੱਕ ਇੱਕ ਬੰਦਾ ਆ ਸਾਡੇ ਬੰਦੇ ਦੀ ਦਾਰੂ ਛਡਾ ਦੋ, ਆ ਜਾ ਵੀ ਵੀਹ ਸਾਲ ਤੋਂ ਪੀਂਦਾ ਡੇਲੀ ਦਾ, ਇਹਨੂੰ ਕਹ ਦਾਰੂ ਛਡਾ ਦੇ।
ਏਦਾਂ
ਜੋ ਤੁਸੀਂ ਨਾਮ ਕਹੋਗੇ ਮੈਂ ਇਹ ਬਾਬੇ ਦੇ ਪੈਰੀਂ ਹੱਥ ਲਾਉਂ ਜਾ ਕੇ।
ਮੈਨੂੰ ਨਾਮ ਦੀ ਜ਼ਰੂਰਤ ਨਹੀਂ ਹੈ।
ਹੋਰ ਦੱਸ। ਹਾਂ, ਮੈਨੂੰ ਦੱਸੋ ਤੁਸੀਂ ਵੀ ਕਿਹੜੇ ਇਹਦੇ ਜਦੋਂ ਫੜਿਆ, ਕਿਉਂ ਫੜਿਆ ਗਿਆ, ਕੀ ਕੇਸ ਹੈ ਤੇ? ਨਹੀਂ ਮੈਂ ਤੈਨੂੰ ਦੱਸ, ਗੂਗਲ ਨਹੀਂ ਉਹ ਕੱਢੀ।
ਇਸੇ ਇਸੇ ਚੀਜ਼ ਨੂੰ ਫੜਿਆ ਗਿਆ ਜਦੋਂ ਇਹਨਾਂ ਨੇ ਇਸ ਚੀਜ਼ ਦਾ ਬੇੜਾ ਚੁੱਕਿਆ ਵਾ ਵੀ ਅਸੀਂ ਦਹੇਜ ਮੁਕਤ ਸ਼ਾਦੀ ਕਰਨੀ ਆ, ਨਸ਼ਾ ਮੁਕਤ ਭਾਰਤ ਬਣਾਉਣਾ।
ਹੂੰ ਗੂਗਲ ਖੋਲ ਕੇ ਦੇ। ਹਾਂ ਹਾਂ ਹਾਂ, ਇਹ ਤਾਂ ਸਰਕਾਰ ਕਹਿੰਦੀ ਹੈ ਕਰੋ ਦਜਾ ਮੁਕਤ ਤਾਂ ਫੜਦੀ ਨਹੀਂ ਦਹੇਜ ਵਾਲਿਆਂ ਦਾ।
ਸਰਕਾਰਾਂ ਕਿੱਥੇ ਕਰਦੇ? ਸਰਕਾਰਾਂ ਤਾਂ ਆਪ ਠੇਕੇ ਖੋਲਦੀ ਸ਼ਰਾਬ।
ਕਿੰਨੇ ਪਰਚੇ ਕਰਾਏ ਤੁਸੀਂ ਦਹੇਜ ਵਾਲਿਆਂ ਤੇ?
ਕਿਹੜੇ ਤੇ?
ਦਹੇਜ ਵਾਲਿਆਂ ਨੇ ਕਿੰਨੇ ਪਰਚੇ ਕਰਾਏ?
ਇਹ ਸਾਡਾ
ਬਾਬਾ ਕੌਣ ਆ? ਇਹਨੇ ਕੀ ਕੀਤਾ? ਮੈਨੂੰ ਇਹਦਾ ਇਹਦੇ ਕੀ ਕੀਤਾ ਇਹਨਾਂ ਨੇ?
ਸੰਤ ਰਾਮਪਾਲ ਜੀ ਹੈ। ਕਹਿਣ ਨੂੰ ਕਹਿਣ ਨੂੰ ਤਾਂ ਜੀ ਹੁਣ ਕੋਈ ਵੀ ਆ ਕੇ ਕਹਿ ਦੂਗਾ ਮੈਂ ਕੋਈ ਗਲਤ ਕੰਮ ਕੀਤਾ, ਮੈਂ ਇੱਥੇ ਪਰਚਾ ਦਾ ਚੁੱਕ ਕੇ ਰੋਕ ਦੇਣਗੇ।
ਹੂੰ ਜੇ ਤੁਸੀਂ ਨਹੀਂ ਕੀਤਾ, ਨਹੀਂ ਕੀਤਾ ਗਲਤ ਕੰਮ, ਤੁਹਾਡੇ ਤੇ ਪਰਚਾ ਹੋ ਜੂ।
ਕਹਿਣ ਤੇ ਕਰਨ 'ਚ ਤਾਂ ਬਹੁਤ ਫਰਕ ਹੈ। ਕ- ਹੋਣ ਨੂੰ ਕਰਨ ਨੂੰ ਕੀ ਨਹੀਂ ਹੁੰਦਾਗਾ, ਸਾਰਾ ਕੁਝ ਹੋਈ ਜਾਂਦਾ।
ਮੇਰੇ ਤੇ ਕਰਾਓ, ਮੈਂ ਕੁਛ ਮੇਰੇ ਤੇ ਕਰਾਓ।
ਕਰਨ ਨੂੰ ਭਾਜੀ ਸਾਰਾ ਕੁਝ ਹੋਈ ਜਾਂਦਾ। ਮੇਰੀ ਗੱਲ ਸੁਣੋ,
ਨਹੀਂ, ਇਹ ਕਹਿੰਦੇ ਨਸ਼ਾ ਛੱਡਦਾ ਆ, ਸਾਡੇ ਬੰਦੇ ਦੀ ਛਡਾਓ। ਇੱਥੇ ਆ ਮੁੰਡਾ ਖੜਾ ਵੀਹ ਸਾਲਾਂ ਤੋਂ ਪੀ ਰਿਹਾ।
ਮੇਰੀ ਗੱਲ ਸੁਣੋ, ਜਦੋਂ ਪ੍ਰਮਾਤਮਾ ਦਾ ਗਿਆਨ ਅੰਦਰ ਸਮਾਊਗਾ ਨਾ, ਆਟੋਮੈਟਿਕ ਹੀ ਛੱਡਿਆ ਜਾਊ।
ਹੂੰ ਹੂੰ ਅੱਛਾ, ਕੀ
ਉਹ ਛੱਡਣ ਦੀ ਕੋਈ ਵਿਧੀ ਕੁਝ ਹੋਰ ਆ, ਅਸੀਂ ਆਪਣੇ ਮੁੱਖ ਚੋਂ ਨਹੀਂ ਦੱਸ ਸਕਦੇ।
ਚਲੋ ਦੱਸੋ ਬਾਈ ਜੀ, ਤੁਸੀਂ ਪੱਗ ਬੰਨੀ ਆ, ਪਲੀਜ਼ ਇਹ ਨਾ ਕਰੋ।
ਅਸੀਂ ਆਪਣੇ ਮੁੱਖ ਚੋਂ ਨਹੀਂ ਦੱਸ ਸਕਦੇ।
ਅੱਛਾ, ਕੀ ਗਿਆਨ? ਮੈਨੂੰ ਗਿਆਨ ਤਾਂ ਦੇ ਦਿਓ, ਮੈਨੂੰ ਦੇ ਦਿਓ ਤੁਸੀਂ ਗਿਆਨ।
ਗਿਆਨ ਸਾਰਾ ਕੁਝ ਇਹਦੇ ਵਿੱਚ ਲਿਖਿਆ ਹੋਇਆ ਵਾ।
ਕੀ ਲਿਖਿਆ ਮੈਂ ਉਹੀ ਪਤਾ, ਮੈਨੂੰ ਦੱਸੋ।
ਤੁਹਾਨੂੰ ਕੀ ਗਲਤ ਲੱਗਿਆ ਹੋਇਆ?
ਨਹੀਂ ਮੈਂ ਅੱਛਾ ਆ ਜਿਹੜਾ ਇਹਨਾਂ ਨੇ ਲਿਖਿਆ ਪੂਰਨ ਪਰਮਾਤਮਾ ਕੌਣ ਤੇ ਕਿਵੇਂ ਹੈ, ਕੌਣ ਤੁਸੀਂ ਦੱਸੋ ਮੈਨੂੰ।
ਪੂਰਨ ਪ੍ਰਮਾਤਮਾ ਤੋਂ ਉੱਪਰ ਬੈਠੇ ਜਿਹੜੇ ਜਿਨ੍ਹਾਂ ਨੂੰ ਪਾਉਣਾ ਵਾ, ਇਹਦੀ ਵਿਧੀ ਦੱਸੀ ਹੋਈ ਆ ਇਹਦੇ ਵਿੱਚ।
ਵਿਧੀ ਫਿਰ ਪੂਰਨ ਪਰਮਾਤਮਾ ਅਕਾਲ ਪੁਰਖ ਨੂੰ ਧਿਆਓ, ਇਹ ਬੰਦੇ ਨੂੰ ਕਿਉਂ? ਇਹਦਾ ਇਹਦਾ ਗੁਰਬਾਣੀ ਕਹਿੰਦੀ ਹੈ, ਇੱਕੋ ਸਿਮਰਿਏ ਨਾਨਕਾ ਜੋ ਜਲ ਥਲ ਰਿਹਾ ਸਹਾਇ। ਦੂਜਾ ਦਿਖਾਓ ਕਿੱਥੇ ਕਹਿ ਰਹੇ, ਮੋਹਿਤ ਮੈਨੂੰ ਪੜ੍ਹਾ ਦਿਓ।
ਇਹ ਵੀ ਇਹੀ ਕਹਿ ਰਹੇ ਆ ਜੀ।
ਮੈਂ ਤਾਂ ਪੁੱਛ ਰਿਹਾ ਤੁਹਾਨੂੰ ਵੀ ਮੈਨੂੰ ਵੀ ਪੜ੍ਹਾ ਦਿਓ, ਮੈਨੂੰ ਵੀ ਗਿਆਨ ਆ ਜਾਵੇ, ਮਾੜਾ ਜਿਹਾ ਗਿਆਨ ਸਾਨੂੰ ਵੀ ਮਿਲ ਜਾਵੇ। ਹਾਂ ਹਲੋ, ਹਾਂ ਭੈਣੇ,
ਇੱਕ ਮਿੰਟ, ਮੈਂ ਇੱਕ ਬੇਨਤੀ ਕਰਾਂ ਤੁਹਾਨੂੰ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਬੇਨਤੀ। ਤੁਸੀਂ ਅੰਦਰ ਬਹਿ ਕੇ ਜੋ ਮਰਜ਼ੀ ਸੁਣ ਸਕਦੇ ਹੋ, ਕਿਉਂਕਿ ਆਵਾਜਾਈ ਵੀ
ਹਾਂ ਭੈਣੇ ਬੋਲੋ।
ਨਹੀਂ, ਇੱਕ ਮਿੰਟ,
ਰੁਕ ਰਹੀ ਆ।
ਉਹ
ਕੋਈ ਗੱਲ ਨਹੀਂ ਮੈਡਮ,
ਲਾਈਵ,
ਉਹ ਕੋਈ ਨਾ, ਤੁਸੀਂ ਅੰਦਰ
ਇਹਨਾਂ ਨੇ ਸਵਾਲ ਪੁੱਛਣੇ, ਇਹਨਾਂ ਨੇ ਜਵਾਬ ਦਿਓ, ਦੱਸ ਦਿਓ,
ਇੱਕ ਮਿੰਟ, ਲਾਈਵ ਅੰਦਰ ਚੱਲ ਸਕਦਾ।
ਭੈਣ ਮੇਰੀ ਇੱਕ ਮਿੰਟ,
ਕਿੱਡੀ ਕੁ ਗੱਲ ਆ।
ਅੰਦਰ ਬਹਿ ਕੇ।
ਅੰਦਰ ਤੁਸੀਂ ਅੰਦਰ ਬਹਿ ਕੇ ਕਿਤਾਬਾਂ ਵੰਡ ਰਹੇ ਹੋ?
ਤੁਸੀਂ ਦੱਸੋ, ਤੁਸੀਂ ਦੱਸੋ।
ਨਹੀਂ ਨਹੀਂ,
ਕਿਤਾਬਾਂ ਸੜਕ ਤੇ ਦੇ ਰਹੇ ਹੋ ਲੋਕਾਂ ਨੂੰ?
ਸੜਕ
ਕੋਈ ਨਹੀਂ, ਇੱਕ ਮਿੰਟ ਦੱਸ
ਲੋਕਾਂ ਨੂੰ
ਤੇ ਦੇ ਰਹੇ ਆ।
ਦਿਓ, ਨਾਮ ਦੱਸ।
ਹਾਂ ਹਾਂ ਦੱਸ ਦਿੰਦੇ ਹਾਂ, ਲੋਕਾਂ ਨੂੰ ਤੁਸੀਂ ਵੰਡ ਰਹੇ ਹੋ ਵੀ ਆ ਭਾਈ ਲਓ। ਇਹ ਗਰੀਬ ਭੋਲੇ ਭਾਲੇ ਲੋਕ, ਇਹਨਾਂ ਨੂੰ ਜਿਨ੍ਹਾਂ ਨੂੰ ਪਤਾ ਹੀ ਨਹੀਂ ਕੱਖ ਵੀ ਕੌਣ ਸੀ ਇਹ।
ਹਾਂਜੀ,
ਮੈਂ ਉਹ ਪੁੱਛ ਰਿਹਾ ਵੀ ਜਦੋਂ ਇਹ ਬਾਬੇ ਨੂੰ ਪੁਲਿਸ ਨੇ ਫੜਿਆ ਭਜਾਇਆ, ਅੱਛਾ ਇਹ ਉਹੀ ਬਾਬਾ ਵਾ ਜਿਹੜਾ ਖੀਰ ਦੁੱਧ ਨਾਲ ਨਹਾਉਂਦਾ, ਉਹਦੀ ਖੀਰ ਵਰਤਾਈ ਜਾਂਦੀ ਆ?
ਨਹੀਂ, ਇਹ ਝੂਠੀ ਗੱਲ ਆ,
ਇਹ ਝੂਠੀ ਗੱਲ ਆ? ਚਲੋ
ਇੱਕ ਮਿੰਟ, ਇੱਕ ਮਿੰਟ ਜੀ, ਅਸੀਂ
ਕਿਤੇ ਲਿਖੀ ਹੋਈ ਤਾਂ ਦਿਖਾ
ਗੂਗਲ ਜੋ।
ਉੱਥੇ ਇੱਕ
ਦਿਓ।
ਹਾਂਜੀ,
ਮਿੰਟ, ਤਿੰਨ ਤਿੰਨ ਮਹੀਨਾ ਉੱਥੇ ਰਹਿ ਕੇ ਆਏ ਜਿਹੜੇ ਭਗਤ ਸੀਗੇ ਸਾਰੇ, ਉਹ ਗਵਾਹ ਨੇ ਵੀ ਇੱਕ
ਜੋ ਦਾ ਤੁਹਾਡੇ ਦਿਮਾਗ ਦੇ ਵਿੱਚ ਹੈਗਾ, ਤੁਸੀਂ ਮੀਡੀਆ ਤੇ ਦੇਖਿਆ ਉਹ ਤੁਸੀਂ।
ਰਹੇ ਭੈਣ ਮੇਰੀ ਇੱਕ ਮਿੰਟ, ਰਹੇ ਤਾਂ ਸਰਸੇ ਵਾਲੇ ਕੋਲ ਵੀ ਸੀ, ਅੱਜ ਉਹ ਕਿੱਥੇ ਆ? ਕਿੰਨੇ ਉੱਤੇ ਕੇਸ ਆ, ਧੀਆਂ ਦੇ ਰੇਪ ਬਲਾਤਕਾਰ ਕੀ ਕੁਛ ਨਹੀਂ ਕੀਤਾ, ਜੋ ਕਿੱਥੇ ਬੈਠਾ?
ਤੁਹਾਡੇ ਕੋਲੇ ਇੰਨੇ
ਬਾਕੀ ਸਾਨੂੰ ਦੱਸੋ ਨਾ ਵੀ ਇਹਦੇ ਗਿਆਨ ਹੈ
ਇਹਦੇ ਇਹਦਾ ਗਿਆਨ
ਮੈਂ
ਕੀ ਆ, ਗਿਆਨ ਬਤਾਓ ਸਾਨੂੰ, ਦੱਸੋ
ਕੀ ਕੀਤਾ ਇਹਨੇ? ਇਹਨੇ
ਗਿਆਨ ਦੱਸ ਗਿਆਨ ਦੱਸ
ਜਿਵੇਂ ਤੁਸੀਂ ਦੇ ਰਹੇ ਹੋ। ਸਿੱਖ ਧਰਮ ਦੇ ਵਿੱਚ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਮੋਟ ਕੀਤਾ ਜਾਂਦਾ, ਕਿਉਂ ਕੀਤਾ ਜਾਂਦਾ?
ਮੈਂ ਦੱਸ ਰਹੀ ਹਾਂ, ਇੱਕ ਪਹਿਲਾਂ ਤੈਨੂੰ ਮੈਂ ਕਿਹਾ ਸ਼ਾਂਤੀ ਨਾਲ ਗੱਲ।
ਉਹਦੀ ਬਾਣੀ ਦਾ ਸ਼ਬਦ ਪੜਿਆ ਜਾਂਦਾ ਨਾ,
ਕੋਈ
ਸ਼ਾਂਤੀ ਨਾਲ, ਗੁੱਸਾ ਨਾ ਕਰੋ।
ਨਹੀਂ ਜਿਹੜਾ ਉਹਦੀ ਵਿਆਖਿਆ ਕਰਦੇ ਨੂੰ ਪਤਾ ਲੱਗਦਾ।
ਮੈਂ ਇੱਕ ਭਗਤ
ਕੀ ਇਹ ਬਾਬੇ ਨੇ ਕੀਤਾ ਜਿਹਦੇ ਲਈ ਤੁਸੀਂ ਪ੍ਰਚਾਰ ਕਰ ਰਹੇ ਹੋ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਤੁਸੀਂ ਪੰਜਾਬ ਨੂੰ ਤੁਸੀਂ ਲੋਕ ਅੱਗ ਲਾਉਣਾ ਚਾਹੁੰਦੇ ਹੋ, ਚਾਹੇ ਬਾਈ ਜੀ ਤੁਸੀਂ ਹੋ, ਮੈਂ ਤੇਰੀ ਭੈਣੇ, ਤੂੰ ਮੇਰੀ ਭੈਣ ਹੈ ਛੋਟੀ।
ਨਹੀਂ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ,
ਪੰਜਾਬ ਨੂੰ ਮੈਂ ਕਿਹੜਾ ਕੋਈ ਬਾਹਰੋਂ, ਮੈਂ ਪੰਜਾਬ ਦਾ, ਮੇਰਾ ਘਰ ਜਗਰਾਉਂ ਆ,
ਇੱਕ ਮਿੰਟ, ਨਹੀਂ,
ਮੈਂ ਉਹ ਜਗਰਾਉਂ ਦੀ ਗੱਲ
ਮੈਂ ਵੀ ਪੰਜਾਬ ਦਾ ਹੀ ਆ।
ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਨਾ ਗੁਰੂ ਗ੍ਰੰਥ ਸਾਹਿਬ ਜੀ, ਠੀਕ ਹੈ ਨਾ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਦੱਸੋ, ਕਬੀਰ ਸਾਹਿਬ ਜੀ ਦਾ ਜ਼ਿਕਰ ਹੈਗਾ ਕਿ ਨਹੀਂ?
ਭਗਤ ਕਬੀਰ ਬਹੁਤ ਉੱਤੇ, ਇਹ ਕੌਣ ਆ? ਮੈਂ ਤਾਂ ਇਹਦੀ ਗੱਲ ਕਰਦਾ ਭਗਤ ਕਬੀਰ ਦੇ।
ਸਾਨੂੰ ਕਬੀਰ ਦੀਆਂ ਪੰਕਤੀਆਂ ਦਿਖਾਓ ਇਹਦੇ ਚ ਇਹਦੇ ਚ
ਆ ਆ ਕੌਣ ਆ? ਆ ਕੌਣ ਆ?
ਇੱਕ ਮਿੰਟ, ਇੱਕ
ਮੇਰੀ ਮੇਰੀ
ਕਰ ਦੋ।
ਮਿੰਟ,
ਮੇਰੀ ਸਿੱਧੀ ਗੱਲ, ਇੱਕ ਮਿੰਟ
ਮੈਂ
ਇੱਕ ਮਿੰਟ,
ਬੋਲੀ ਨਾ ਤੂੰ,
ਨਹੀਂ ਬੋਲਦਾ, ਵੀਰ ਨੇ
ਇੱਕ ਮਿੰਟ। ਤੁਸੀਂ
ਇੱਕ ਮਿੰਟ ਬੋਲੀ ਨਾ।
ਸਵਾਲ ਦੇ ਦਿੱਤੇ,
ਪੜ੍ਹੇ ਆ ਨਾ?
ਵੀਰੇ
ਮੈਂ ਨਹੀਂ।
ਹਾਂ,
ਨਾਲ ਗੱਲ ਹੋ ਰਹੀ ਹੈ ਨਾ। ਮੈਂ ਕਿ ਮੈਂ ਭੈਣ ਜੈਸੀ ਹਾਂ ਤੇਰੀ, ਠੀਕ ਹੈ?
ਮੈਂ ਮੈਂ ਤੈਨੂੰ
ਨਹੀਂ ਨਹੀਂ, ਬਾਣੀ ਹੈ ਨਾ।
ਮੈਂ ਕਹਿ ਰਹੀ ਹਾਂ ਸ਼ਾਂਤੀ ਨਾਲ ਗੱਲ ਕਰੋ।
ਹੂੰ
ਸਾਰੇ ਭਗਤ ਹੀ ਨੇ, ਕੋਈ
ਹੈਲੋ ਫਿਲਹਾਲ ਮਹੱਲਾ ਆ ਦੇਖੋ।
ਹਾਂ, ਬਾਣੀ ਫਿਰ ਤੁਸੀਂ ਇਦਾਂ ਜੂਠੇ ਹੱਥਾਂ ਨਾਲ ਇਦਾਂ ਲੋਕਾਂ ਨੂੰ ਬਾਣੀ ਵਰਤਾਓਗੇ?
ਮਾੜਾ ਕੰਮ ਤਾਂ ਨਹੀਂ ਕਰਦੇ।
ਹੈਲੋ,
ਇਦਾਂ ਬਾਣੀ ਆ ਛਾਪ ਕੇ ਇਹ ਕਿਸੇ ਜਾਂਦੇ ਨੂੰ ਉੱਥੇ ਸਿੱਟ ਦਿੰਦੇ, ਤੁਸੀਂ ਬੇਅਦਬੀ ਕਰ ਰਹੇ ਹੋ, ਇਹਦਾ ਮਤਲਬ ਆ ਬਾਣੀ
ਨਹੀਂ ਨਹੀਂ, ਬਿਲਕੁਲ
ਕੌਣ
ਇਹਦੇ ਵਿੱਚ ਤੁਸੀਂ
ਨਹੀਂ।
ਬੇਅਦਬੀ ਕਰ ਰਿਹਾ?
ਕਿਹਾ ਬਾਣੀ ਆ, ਤੁਸੀਂ ਮੈਨੂੰ ਕਿਹਾ, ਫਿਰ
ਨਹੀਂ ਨਹੀਂ
ਕੌਣ ਬੇਅਦਬੀ ਕਰ ਰਿਹਾ?
ਤੁਸੀਂ ਤੁਸੀਂ ਬੇਅਦਬੀ ਕਰ ਰਹੇ ਹੋ।
ਨਹੀਂ, ਬੇਅਦਬੀ ਤਾਂ ਕੋਈ ਵੀ ਨਹੀਂ ਕਰ ਰਿਹਾ।
ਆ ਆਪ ਤਾਂ ਤੁਸੀਂ ਕਿਹਾ ਵੀ ਇਹ ਲਿਖੀ ਆ, ਤੇ ਅੱਜ ਜਿਹਨੇ ਕਿਹਾ ਕਿਸੇ ਨੇ ਹੱਥਾਂ 'ਚ ਮੇਰੇ ਜੂਠੇ ਹੱਥਾਂ, ਤੁਹਾਨੂੰ ਕੀ ਪਤਾ ਮੈਂ ਨਹਾ ਕੇ ਆਇਆ, ਮੈਂ ਕੀ ਖਾਧਾ ਕੀ ਨਹੀਂ ਖਾਧਾ।
ਕਿੱਦਾਂ ਬੇਅਦਬੀ ਹੈ, ਦੱਸੋ? ਅਸੀਂ ਖੁਦ ਪੜ੍ਹ ਕੇ ਤੁਹਾਨੂੰ ਦੱਸ ਰਹੇ ਹਾਂ, ਪੜ੍ਹ ਕੇ ਦੱਸ।
ਮੇਰਾ ਸਵਾਲ ਇਹ ਆ, ਆਹ ਬੰਦਾ ਕੌਣ ਆ, ਇਹ ਬੰਦੇ ਦੀ ਕੀ ਕੁਰਬਾਨੀ ਆ? ਮੈਂ ਭਗਤ ਕਬੀਰ ਜੀ ਸਤਿਕਾਰਯੋਗ ਨੇ, ਭਗਤ ਕਬੀਰ ਸਾਹਿਬ ਬਹੁਤ ਵੱਡੇ ਬਹੁਤ ਪਵਿੱਤਰ ਰੂਹ ਹੋਏ ਨੇ, ਪ੍ਰਮਾਤਮਾ ਦਾ ਰੂਪ ਹੋਏ ਨੇ।
ਮੇਰੀ ਗੱਲ ਸੁਣੋ, ਇੱਕ ਮਿੰਟ,
ਜੇ ਤੁਸੀਂ ਇਹਦਾ ਪ੍ਰਚਾਰ ਕਰ ਰਹੇ ਹੋ ਤਾਂ ਭਾਈ ਸੰਗਤ ਨੂੰ ਦੱਸੋ ਵੀ ਇਹ ਕੌਣ ਆ ਬਾਬਾ, ਇਹਦੀ ਕੁਰਬਾਨੀ ਕੀ ਆ, ਇਹਨੇ ਕੌਮ ਲਈ ਜਾਂ ਪੰਜਾਬ ਲਈ ਜਾਂ ਦੇਸ਼ ਲਈ ਕੀ ਕੀਤਾ।
ਇੱਕ ਮਿੰਟ।
ਇੱਕ ਕੰਮ ਮੈਨੂੰ ਦਿਖਾਓ, ਕਿਹੜਾ ਪਰਚਾ ਹੋਇਆ, ਡਾਂਗਾ ਵੱਜੀਆਂ, ਉੱਥੋਂ ਭੱਜਿਆ ਇਹ, ਕਿਉਂ ਭੱਜਿਆ ਇਹ ਬਾਬਾ?
ਇਹਨਾਂ ਨੇ ਸੁਣੋ, ਇੱਕ ਮਿੰਟ, ਕੁਰਬਾਨੀ ਸੁਣ ਰਹੇ ਹੋ ਭਗਤ
ਇਹ ਕੁਆਂਟਲ ਦੁੱਧ ਦੀ ਖੀਰ ਬਣਾਉਂਦੇ ਆ ਨਹਾ ਕੇ, ਉਹ ਖੀਰ ਲੋਕਾਂ 'ਚ ਵਰਤਾਈ ਜਾਂਦੀ ਆ, ਕਿਉਂ ਕਰਦੇ ਹੋ?
ਚਲੋ ਫਿਰ ਕਰਦਾ, ਬਾਅਦ ਚ ਗੱਲ ਕਰਦਾ। ਮਹਾਰਾਜ, ਤੁਸੀਂ ਦੇਖਿਆ
ਇਹ ਬੰਦੇ ਦੀ ਇਹ ਬੰਦਾ ਇਹ ਦੇਸ਼ ਭਗਤ ਕਬੀਰ ਦਾ ਨਾ ਮੈਨੂੰ ਦੱਸੋ, ਉਹ ਬਹੁਤ ਪਵਿੱਤਰ ਰੂਹ ਨੇ ਭਗਤ ਕਬੀਰ ਜੀ।
ਕਿਹੜਾ? ਇਹ ਵੀ ਸਾਨੂੰ ਇਹੀ ਇਹਨਾਂ ਨੇ,
ਇਹ ਕੌਣ ਆ? ਆਹ ਬੰਦਾ, ਇਹਦੇ ਡਾਂਗ ਕਿਉਂ ਫਿਰੀ? ਮੇਰਾ ਫੋਨ ਦੇ ਦੂਜਾ, ਐਸਐਚਓ ਨੂੰ ਐਸਐਚਓ ਨੂੰ ਬੁਲਾ, ਮੈਨੂੰ ਪ੍ਰੂਫ ਦਿਖਾਓ ਤੁਸੀਂ ਵੰਡ ਰਹੇ ਹੋ, ਤੁਹਾਡੇ ਕੋਲ ਪਰਮਿਸ਼ਨ ਕਿਹਦੀ ਆ? ਸੜਕ ਤੇ ਤੁਸੀਂ ਸਟਾਲ ਲਾਇਆ, ਕਿਹਦੀ ਪਰਮਿਸ਼ਨ ਹੈ? ਐਸਡੀਐਮ ਸਾਹਿਬ ਮੈਨੂੰ ਦਿਖਾਓ ਪਰਮਿਸ਼ਨ ਕਿੱਥੇ ਆ ਤੁਹਾਡੀ।
ਤੁਸੀਂ ਕਹਿ ਰਹੇ ਹੋ ਅਸੀਂ ਬੰਦ ਕਰ ਦੇ।
ਬੰਦ ਨਹੀਂ ਕਰ ਦਿੰਦੇ, ਮੈਨੂੰ ਪਰਮਿਸ਼ਨ ਦਿਖਾਓ, ਤੁਸੀਂ ਸੜਕ ਤੇ ਸਟਾਲ ਲਾਇਆ ਵਾ, ਤੁਸੀਂ ਇਹ ਕਿਤਾਬਾਂ ਵੰਡ ਰਹੇ ਹੋ, ਪਰਮਿਸ਼ਨ ਦਿਖਾਓ ਬਾਬੂ ਜੀ। ਤੁਸੀਂ ਕਹਿੰਦਾ ਮੈਂ ਜਗਰਾਉਂ ਦਾ, ਦਿਓ ਮੈਨੂੰ ਪਰਮਿਸ਼ਨ, ਐਸਡੀਐਮ ਦੀ ਪਰਮਿਸ਼ਨ ਦਿਓ, ਐਸਐਸਪੀ ਦੀ।
ਮੈਂ ਮੈਂ
ਦਿਖਾ ਦਿੰਦਾ, ਦਿਖਾ ਦਿੰਦਾ।
ਮੇਰੀ ਬਾਤ ਸੁਣੋ, ਮੈਂ ਮੈਂ ਮੈਂ।
ਅੱਛਾ ਤੁਸੀਂ ਫੋਨ ਦੇ ਮੇਰੇ ਓਏ, ਆਪਦਾ ਫੋਨ ਦੇ।
ਕੰਟਰੈਕਟਰ ਹੁੰਦੇ ਆ, ਦਿਖਾ ਦਿੰਦਾ।
ਕਿੰਨੀ ਉਮਰ ਹੈ ਗੁੜੀਆ ਦੀ? ਆ ਵਿਚਾਰੀ ਜਵਾਕੜੀ, ਉਹ ਧੀਆਂ, ਉਹ ਬੱਚੀਆਂ, ਉਹ ਵਿਚਾਰੇ ਜਵਾਕ ਨਿੱਕੇ ਨਿੱਕੇ, ਕੀ ਉਮਰ ਹੈ ਇਹਨਾਂ ਦੀ? ਤੁਸੀਂ ਇਹ ਪਰਮਿਸ਼ਨ ਤੁਹਾਡੇ ਕੋਲ ਹੈ? ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਵੰਡ ਰਹੇ ਹੋ। ਇੱਧਰ ਆਓ, ਆ ਦੱਸੋ ਆ ਕਿੰਨਾ ਅੰਦਰ ਭਰਿਆ ਹੋਇਆ ਤੁਸੀਂ, ਇਹ ਤੁਹਾਡਾ ਸਟੰਟ ਚਲਾਇਆ ਇਹ ਬਾਰ-ਬਾਰ। ਆ ਦਿਖਾਓ ਕਿਵੇਂ ਕਿਤਾਬਾਂ ਜਵਾਕਾਂ ਨੂੰ ਤੁਸੀਂ, ਨਿੱਕੇ ਨਿੱਕੇ ਨਿਆਣੇ ਆ। ਤੁਸੀਂ ਗੱਲ ਦਾ ਤੁਸੀਂ ਜਵਾਬ ਦਿਓ ਵੀ ਇਹ ਤੁਸੀਂ ਕਿਉਂ ਮੰਨ ਰਹੇ ਹੋ, ਕੀ ਕੁਰਬਾਨੀ ਇਸ ਬੰਦੇ ਦੀ? ਮੈਨੂੰ ਕੁਰਬਾਨੀ ਗਿਣਾਓ ਇਹ ਬੰਦੇ ਦੀ। ਸਰਦਾਰ ਸਾਹਿਬ ਦੱਸੋ ਕੀ ਕੁਰਬਾਨੀ ਹੈ ਬੰਦੇ ਦੀ, ਜਾਂ ਮੈਨੂੰ ਪਰਮਿਸ਼ਨ ਦਿਖਾਓ, ਨਹੀਂ ਬੰਦ ਕਰੋ ਦੋ ਮਿੰਟ ਦੇ ਵਿੱਚ ਵਿੱਚ ਆਹ ਇਹ ਜਿਹੜਾ ਤੁਸੀਂ ਅੱਜ ਚਲਾ ਰੱਖਿਆ, ਮੈਂ ਕਾਨੂੰਨੀ ਕਾਰਵਾਈ ਕਰੂੰਗਾ ਤੁਹਾਡੇ ਤੇ। ਜਾਂ ਮੈਨੂੰ ਪਰਮਿਸ਼ਨ ਦਿਖਾਓ ਵੀ ਅਸੀਂ ਤਾਂ ਵੰਡ ਰਹੇ ਹਾਂ ਭਾਈ, ਇਹ ਆਹ ਬਾਬੇ ਦੀ ਆਹ ਕੁਰਬਾਨੀ ਆ। ਹੈ ਕਿਸੇ ਹੁਣ ਸਾਰੇ ਫੋਨ ਲਾ ਕੇ ਕੋਈ ਇੱਕ ਇੱਕ ਜਣਾ ਦਾ ਦਿਖਾਓ ਮੈਨੂੰ, ਇੱਕ ਜਣਾ ਦਾ ਦਿਖਾਓ ਵੀ ਅਸੀਂ,
ਦਿਖਾ ਲੈਂਦੇ ਆ ਵੀ, ਦਿਖਾ ਲੈਂਦੇ ਆ, ਮੰਗਾ ਲੈਂਦੇ ਆ। ਸਾਡਾ ਨਾ ਜਿਹੜਾ ਮੇਨ ਕੰਟਰੈਕਟਰ ਆ ਸਾਡਾ, ਉਹਦੇ ਕੋਲ ਪਰਮਿਸ਼ਨ ਹੈਗੀ ਆ, ਤੁਹਾਨੂੰ ਦਿਖਾ ਦਿੰਦੇ ਆ। ਹਾਂ,
ਇੱਕ ਜਣਾ ਦਾ ਦੱਸੋ ਵੀ ਇਹਦੀ ਇੱਕ ਕੁਰਬਾਨੀ ਆ, ਇਹਨੂੰ ਪ੍ਰਮੋਟ ਕਰ ਰਹੇ ਹੋ, ਕਿਉਂ ਪ੍ਰਮੋਟ ਕਰ ਰਹੇ ਹੋ ਇਸ ਬੰਦੇ ਨੂੰ ਪ੍ਰਮੋਟ? ਸਰਦਾਰ ਸਾਹਿਬ ਐਡੀ ਦਾੜੀ ਰੱਖੀ ਆ, ਕਿਉਂ ਪ੍ਰਮੋਟ ਕੀਤਾ ਜਾ ਰਿਹਾ ਇਹਨੂੰ, ਜਿਹੜੇ ਬੰਦੇ ਤੇ ਏਡੇ ਏਡੀਆਂ ਸੰਗੀਨ ਧਾਰਾਵਾਂ ਦੇ ਤਹਿਤ ਪਰਚੇ ਆ?
ਬਹੁਤ ਸਚਾਈ ਹੈਗੀ ਆ, ਸਚਾਈ ਤੇ ਕਰ ਰਹੇ ਆ।
ਇਹਦੀ ਕੀ ਸੱਚਾਈ? ਡਾਂਗ ਇਹਨੇ ਕਿੰਨੀ ਫਰੀ ਪੁਲਿਸ ਫੜ ਕੇ ਲੈ ਗਈ।
ਤੁਹਾਡੀ ਕਹਿਣ ਦੇ ਨਾਲ ਥੋੜੀ ਆ, ਜੋ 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 ਸਚਾਈ ਹੈ ਉਹ ਸਚਾਈ ਹੈ।
ਫਿਰ ਤੇਰੇ ਫਿਰ ਭਰਾ ਤੁਹਾਡੇ ਕਹਿਣ ਨਾਲ ਥੋੜਾ ਮੰਨ ਲੈਣਾ, ਫਿਰ ਤੇਰੇ ਕਹਿਣ ਤੇ ਹੀ ਮੰਨ ਲਈਏ, ਤੇਰੇ ਕਹਿਣ ਤੇ ਕਿਵੇਂ ਮੰਨ ਲਈਏ ਅਸੀਂ?
ਪੜੋ, ਪੜੋ।
ਮੈਂ ਕਿਉਂ ਪੜਾਂ? ਮੈਂ ਮੈਂ ਗੁਟਕਾ ਸਾਹਿਬ ਮੈਂ ਪਾਠ ਕਰਕੇ ਆਇਆ। ਹਿੰਦੂ ਵੀਰ ਜਿੰਨੇ ਵੀ ਨੇ ਉਹ ਆਪਦਾ ਪੜ੍ਹਦੇ ਨੇ ਹਿੰਦੂ ਗ੍ਰੰਥ, ਮੁਸਲਮਾਨ ਵੀਰ ਕੁਰਾਨ ਪੜ੍ਹਦੇ ਨੇ। ਅਸੀਂ ਕਿਉਂ ਪੜ੍ਹੀਏ ਇਹਨੂੰ? ਕਾਰਨ ਦੱਸੋ ਮੈਨੂੰ।
ਵੀਰ ਜੀ, ਤੁਸੀਂ ਤਾਂ ਬਹਿਸਬਾਜ਼ੀ ਕਰ ਰਹੇ ਹੋ,
ਬਹਿਸਬਾਜ਼ੀ ਨਹੀਂ, ਮੈਨੂੰ ਕਾਰਨ ਦੱਸੋ ਕਿਉਂ ਪੜ੍ਹੀਏ, ਕੀ ਕੁਰਬਾਨੀ ਦਿੱਤੀ ਇਹਨੇ?
ਗਿਆਨ ਵਾਲੀ ਗੱਲ ਹੀ ਨਹੀਂ ਕਰ ਰਹੇ ਹੋ,
ਗਿਆਨ ਦਿਓ ਮੈਨੂੰ, ਦਿਓ ਦਿਓ ਗਿਆਨ।
ਤੁਸੀਂ ਤਾਂ ਬਹਿਸਬਾਜ਼ੀ ਕਰ ਰਹੇ ਹੋ।
ਤੁਸੀਂ ਪ੍ਰਮੋ ਭਰਮਾ ਰਹੇ ਹੋ ਲੋਕਾਂ ਨੂੰ, ਤੁਸੀਂ ਭਰਮਾ ਰਹੇ ਹੋ।
ਕਿਉਂ ਫਿਰ ਪ੍ਰਮਾਣ ਹੀ ਰਹੇ ਆ? ਨਿੱਕੇ ਨਿੱਕੇ ਨਿਆਣੇ ਦਿਖਾਈਏ ਆ, ਜਵਾਕੜੀਆਂ ਕਿਤਾਬਾਂ ਵੰਡਦੀਆਂ ਤੁਹਾਡੀਆਂ ਆ ਹੈ ਕੋਈ ਅਠਾਰਾਂ ਸਾਲ ਤੋਂ ਵੱਧ? ਤੁਸੀਂ ਇਹਨਾਂ ਨੂੰ ਬਾਲ ਮਜ਼ਦੂਰੀ ਕਰਾ ਰਹੇ ਹੋ। ਤੁਹਾਡੇ ਤੇ ਬਾਲ ਮਜ਼ਦੂਰੀ ਦਾ ਪਰਚਾ ਬਣਦਾ। ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਗੁੰਮਰਾਹ ਕਰਕੇ ਪ੍ਰਚਾਰ ਕਰ ਰਹੇ ਹੋ।
ਦਿਖਾ ਦਿੰਦੇ ਵੀਰੇ, ਪਰਮਿਸ਼ਨ ਦਿਖਾ ਦਿੰਦੇ
ਪਰਮਿਸ਼ਨ ਅਠਾਰਾਂ ਸਤਾਰਾਂ ਸਾਲ ਤੋਂ ਘੱਟ ਜਵਾਕਾਂ ਨੂੰ ਤੁਸੀਂ ਪ੍ਰਮੋਟ ਕਰੋਗੇ? ਕੀ ਪਰਮਿਸ਼ਨ ਹੈ ਨਾ ਤੁਹਾਡੇ ਕੋਲ?
ਦਿਖਾ ਦਿੰਦੇ। ਬੱਚੇ ਤਾਂ ਸਾਡੇ ਨਾਲ ਹੀ ਹੋਣਗੇ, ਉਹ ਘਰੇ ਥੋੜੀ ਰਹਿਣਗੇ।
ਬੱਚੇ ਕਿਤਾਬਾਂ ਵੰਡ ਰਹੇ ਉੱਥੋਂ ਜਾ ਕੇ ਉਹ ਤੱਕ।
ਨਹੀਂ, ਬੱਚਾ ਕੋਈ ਨਹੀਂ ਬਣ ਰਿਹਾ, ਬੱਚੇ ਇੱਥੇ ਹੀ ਆ।
ਸਾਰਾ ਕੁਝ ਰਿਕਾਰਡ ਆ, ਮੈਂ ਦੋ ਦਿਨਾਂ ਦਾ ਦੇਖ ਰਿਹਾ ਤੁਹਾਨੂੰ।
ਮੈਂ ਦਿਖਾ ਦਿੰਦਾ।
ਤੁਸੀਂ ਇਹ ਚੀਜ਼ਾਂ ਨੂੰ ਤੁਸੀਂ ਪਖੰਡ ਬਣਾ ਰੱਖਿਆ। ਤੁਸੀਂ ਆ ਲਾਇਆ, ਆ ਸਕੈਨ ਲਾਇਆ ਤੁਸੀਂ, ਆਹ ਰਾਮ ਸੰਤ ਰਾਮਪਾਲ ਜੀ ਮਹਾਰਾਜ ਦੇ ਨਾਲ ਜੁੜੋ, ਆਹ ਜਿਹੜਾ ਆਹ ਆਹ ਕਿਤਾਬਾਂ ਆ ਸਟਾਲ ਲਾਇਆ ਤੁਸੀਂ। ਆ ਕਿਸੇ ਕੁੜੀ ਦੀ ਉਮਰ ਹੈ ਅਠਾਰਾਂ ਪਲੱਸ? ਦੱਸੋ।
ਇਹ ਇਹ 'ਚ ਗਲਤ ਵੀ ਕੀ ਕਰ ਰਹੇ ਆ, ਮੈਨੂੰ ਐ ਤਾਂ ਦੱਸੋ ਨਾ ਤੁਸੀਂ।
ਲੋਕਾਂ ਨੂੰ ਕਹਿੰਦੇ ਗਲਤ ਕੀ ਕਰ ਰਹੇ ਹੋ? ਇਹ ਬੰਦੇ ਦੀ ਇੱਕ ਕੁਰਬਾਨੀ ਕੀ ਹੈ?
ਕੁਰਬਾਨੀ ਇਹ ਦਹੇਜ ਮੁਕਤ ਵਿਆਹ ਕਰਾ ਰਿਹਾ, ਬਲੱਡ ਦਾਨ ਕਰ ਰਿਹਾ ਹੈ ਲੋਕਾਂ ਦਾ।
ਕੀ ਦਾਨ ਕਰ ਰਿਹਾ? ਕਿਹਨੂੰ ਦਾਨ ਕੀਤਾ? ਮੈਨੂੰ ਦਿਖਾ ਨਾ ਵੀ ਆਹ ਬੰਦੇ ਨੂੰ ਦਾਨ ਕੀਤਾ, ਇਹਨੂੰ ਦਾਨ ਕੀਤਾ, ਇਹਨੂੰ ਕੀਤਾ।
ਦਿਖਾਓ ਜਦੋਂ ਤੁਸੀਂ ਨੌ, ਦਸ, ਗਿਆਰਾਂ ਨੂੰ ਖਮਾਣੋ ਆ ਜਿਓ।
ਇੱਕ ਬੰਦਾ ਦਿਖਾਓ। ਮੈਂ ਖਮਾਣੋ ਮੈਂ ਕਿਉਂ ਆਵਾਂ?
ਕਿਉਂ ਉੱਥੇ ਹੀ ਆ ਫਿਰ ਹੁਣ ਇੱਥੇ ਸੜਕ ਤੇ ਤਾਂ ਦਾਨ ਨਹੀਂ ਹੋ ਰਿਹਾ ਗਾ।
ਹਾਂਜੀ,
ਉੱਥੇ ਡਾਕਟਰ ਟੀਮ ਉੱਥੇ ਪਹੁੰਚਦੀ ਹੈ।
ਅੱਛਾ ਸਰ ਜੀ, ਆਨਲਾਈਨ ਆ ਮੈਂ ਗੂਗਲ ਹੀ ਕੀਤਾ ਵੀ ਇਹ ਤੇ ਆ ਪਰਚੇ ਨਿਕਲ ਕੇ ਆ ਗਏ ਵੀ ਇੰਨੇ ਪਰਚੇ ਆ, ਇੰਨੀ ਇਹਦੇ ਡਾਂਗ ਫਿਰੀ, ਉੱਥੋਂ ਇਹ ਭੱਜਿਆ। ਗੂਗਲ ਹੀ ਕੀਤਾ ਮੈਂ, ਇਹ ਕਹਿੰਦੇ ਵੀ ਇਹ ਦੁੱਧ ਨਾਲ ਨਹਾਉਂਦਾ, ਉਹ ਦੁੱਧ ਦੀ ਖੀਰ ਬਣਦੀ ਆ, ਲੋਕਾਂ ਨੂੰ ਪ੍ਰਸ਼ਾਦ ਦਿੱਤਾ ਜਾਂਦਾ।
ਨਹੀਂ, ਤੁਸੀਂ ਦੇਖਿਆ ਨਹਾਉਂਦਿਆਂ ਨੂੰ?
ਫਿਰ ਆਹ ਕਹਿੰਦੇ ਹੁਣ ਤੁਸੀਂ ਨਾਲ ਦੇ ਤੁਸੀਂ ਕਹਿੰਦੇ ਵੀ ਚੈੱਕ ਕਰੋ, ਮੈਂ ਤਾਂ ਆਨਲਾਈਨ ਚੈੱਕ ਕਰਕੇ ਦੱਸ ਰਿਹਾ।
ਮੈਂ ਮੈਂ ਨਹੀਂ, ਕਹਿਣ ਨੂੰ ਤਾਂ ਮੈਂ ਕਹਿ ਦਿੰਦਾ, ਤੁਸੀਂ ਹੋ ਜਾਂਦਾ, ਤੁਸੀਂ ਮੈਨੂੰ ਕਹਿ ਦਿਓ।
ਫਿਰ ਖਮਾਣੋ।
ਇਹ ਥੋੜਾ ਬਸ ਦੁੱਧ ਹੁਣ ਹਾਂ।
ਅੱਛਾ, ਫਿਰ ਤੁਸੀਂ ਕਿਵੇਂ ਕਹਿੰਦੇ ਵੀ ਤੁਸੀਂ ਕਿਵੇਂ ਕਹਿੰਦੇ ਖਮਾਣੋ ਆ ਕੇ ਦੇਖ ਲਿਓ? ਅੱਸੀ ਡਨ, ਕੋਈ ਨਹੀਂ ਤੁਹਾਨੂੰ ਦੱਸਦਾ। ਆ ਬੜੇ ਪੜ੍ਹ ਦੇ ਸਰ। Sukh jagraon ਜੀ ਸਰ, ਸੌਖਾਂ ਜੀ ਜਗਰਾਉਂ। ਉਹ ਇੱਕੋ ਮਿੰਟ ਹੀ, ਉਹ ਨਾ ਲਾਈਵ ਚੱਲ ਰਿਹਾ ਦੂਜੇ ਫੋਨ ਤੇ। ਇੱਥੇ ਨਾ ਪੰਜ ਨੰਬਰ ਚੁੰਗੀ ਤੇ ਇੱਕ ਆ ਬਾਬਾ ਰਾਮਪਾਲ ਮਹਾਰਾਜ, ਇਹਦੇ ਵਾਲੇ ਆਹ ਵੰਡ ਰਿਹਾ ਸੜਕ ਤੇ, ਇਹਨਾਂ ਨੇ ਸਟਾਲ ਲਾਇਆ ਹੋਇਆ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਰੋਕ ਕੇ ਆ ਵੰਡ ਰਹੇ ਆ। ਪੰਜ ਨੰਬਰ ਚੁੰਗੀ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਬਿਲਕੁਲ। ਦੋ ਮਿੰਟ, ਹਾਂਜੀ ਪਲੀਜ਼। ਆ ਗਏ ਸਰ, ਆ ਫੜ, ਆ ਆ ਫੜੋ। ਸਾਰਾ ਕੁਝ ਸਾਰੀ ਦੁਨੀਆ ਦੇਖ ਰਹੀ ਆ। ਜਾਂ ਤਾਂ ਮੈਨੂੰ ਇਹ ਬੰਦੇ ਦੀ ਕੁਰਬਾਨੀ ਦੱਸ ਦਿਓ ਕੀ ਆ, ਇੱਕ ਵੀ ਦੱਸ ਦਿਓ ਵੀ ਇਹਨੇ ਬੰਦੇ ਨੇ ਆਹ ਸਿੱਖਾਂ ਲਈ, ਆਹ ਹਿੰਦੂਆਂ ਲਈ, ਆਹ ਮੁਸਲਮਾਨਾਂ ਲਈ, ਆਹ ਗਰੀਬਾਂ ਲਈ, ਮਜ਼ਦੂਰਾਂ ਲਈ ਕੀਤਾ ਹੋਵੇ।
ਇੱਕ ਕੌਮ ਦੇ ਨਾਲ ਕੁਛ ਨਹੀਂ ਹੈ ਇਹ ਤਾਂ ਕੌ-
ਕੌਣ ਆ ਉਹ? ਦੇਖ, ਉਹ ਜਾਂਦੇ, ਦਿਖਾ ਉਧਰ, ਦਿਖਾ, ਦੇਖੋ, ਉਹ ਦੇਖੋ, ਭਜਾਏ ਭਜਾਏ ਆ। ਤੁਸੀਂ ਭਜਾਏ, ਹੋਰ ਕਿਹਨੇ ਭਜਾਤੇ? ਮੈਂ ਭਜਾ ਦੇ।
ਮੈਂ ਤੁਹਾਡੇ ਕੋਲ ਖੜਾ ਮੈਂ ਨਹੀਂ, ਮੈਂ ਤੁਹਾਡੇ ਕੋਲ
ਔਰ ਜਿਹੜੇ ਭੇਜੇ ਆ ਉਹ ਦੇਖ, ਉਹ ਭਜਾਤੇ, ਉਹ ਭਜਾਤੇ, ਉਹ ਦੇਖ ਜਵਾਕ, ਸਾਰੇ ਜਵਾਕ ਭਜਾਤੇ, ਸਾਰੇ ਭਜਾਤੇ, ਲਿਖੇ ਇੱਕ ਇੱਕ ਚੀਜ਼ ਵਿੱਚ।
ਸੱਤ ਸਾਹਿਬ ਭਗਤ ਜੀ, ਸੱਤ ਸਾਹਿਬ, ਸੱਤ ਸਾਹਿਬ। ਕੋਈ ਨਹੀਂ ਭੱਜਦਾ, ਜਿੰਨਾਂ ਨੂੰ ਬੁਲਾਉਂਦੇ।
ਉਹ ਕਿੱਥੇ ਗਏ ਜਵਾਕ?
ਮੈਂ ਨਹੀਂ ਕਰਨੀ, ਮੈਂ ਕਰਨੀ ਨਹੀਂ ਯਾਰ, ਮੈਂ ਕਿਉਂ ਕਰਾਂ? ਇੱਥੇ ਆ ਕੇ ਕਰੋ ਜਿਹਨੇ ਕਰਨੀ।
ਆਪਾਂ ਭਗਤ ਜੀ ਸ਼ਾਂਤੀ ਬਣਾ ਕੇ ਰੱਖਣੀ ਆ, ਇਹਨਾਂ ਨੂੰ ਜੋ ਮਰਜ਼ੀ ਕਹੀ ਜਾਣ, ਹੱਥ ਜੋੜੋ।
ਮੇਰੇ ਨਾਲ ਗੱਲ ਨਹੀਂ ਕਰਨੀ, ਮੇਰੇ ਨਾਲ ਕਿਸੇ ਨੇ ਗੱਲ ਨਹੀਂ ਕਰਨੀ।
ਕਿਸੇ ਵੀ ਧਰਮ ਦਾ ਪ੍ਰਚਾਰ ਕਰਨ ਦਾ ਕੋਈ ਜ਼ੁਲਮ ਨਹੀਂ ਹੈਗਾ।
ਮੇਰੇ ਧਰਮ ਕਿਹੜਾ ਜੀ ਇਹਦਾ? ਇੱਕ ਮਿੰਟ,
ਇਹ ਸਾਰੇ ਸਰਬ ਧਰਮਾਂ ਦਾ ਇੱਕ ਧਰਮ ਹੈ।
ਤੁਹਾਡੇ ਕੋਲ ਕਾਰਡ ਹੈਗਾ ਜੀ?
ਮੇਰੇ ਕੋਲ ਕੋਈ ਕਾਰਡ ਨਹੀਂ, ਕੁਛ ਨਹੀਂ ਹੈ, ਇੱਕ ਚੀਜ਼ ਨਹੀਂ ਹੈ।
ਭਗਤ ਜੀ, ਆਪਾਂ ਨੇ
ਮੈਂ ਕਰਨੀ ਨਹੀਂ, ਮੈਂ ਕਰਦਾ ਹੀ ਨਹੀਂ, ਮੈਂ ਨਹੀਂ ਕਿਸੇ ਨਾਲ ਗੱਲ ਕਰਦਾ।
ਫਿਰ ਗੱਲ ਕਰੋ। ਫਿਰ ਗੱਲ ਕਰੋ।
ਆਪਣਾ ਮਾਰਗ ਸੱਚ ਦਾ ਆ, ਸ਼ਾਂਤੀ ਸ਼ਾਂਤੀ।
ਇੱਥੇ ਆਓ, ਇੱਥੇ ਆਓ। ਆ ਆ ਭੈਣ ਗੱਲ ਕਰਦੀ, ਆ ਵੀਰਾ ਗੱਲ ਕਰਦਾ, ਤੁਸੀਂ ਇੱਥੇ ਗੱਲ ਕਰੋ ਜਿਹਨੇ ਕਰਨੀ ਹੈ।
ਇਹ ਸਰਬ ਧਰਮਾਂ ਦਾ ਹੈ। ਤੁਸੀਂ ਨਾ ਪਹਿਲਾਂ
ਕੀ ਕਰਨਾ ਯਾਰ? ਤੂੰ ਕੌਣ ਹੈ? ਤੂੰ ਮੈਨੂੰ ਦੱਸ ਇਹ ਬਾਬੇ ਦੀ ਕੁਰਬਾਨੀ ਕੀ ਆ? ਤੁਸੀਂ ਗੁੰਮਰਾਹ ਕਰਦੇ ਹੋ ਲੋਕਾਂ ਨੂੰ। ਇਹ ਬਾਬੇ ਦੇ ਡਾਂਗ ਫੇਰੀ ਪਰਚਾ ਹੋਇਆ ਤੇ ਤੁਸੀਂ ਜਲੂਸ ਕੱਢਿਆ ਵਾ। ਆ ਕਿੰਨੇ ਬੰਦੇ ਖੜੇ ਆ? ਤੇਰੇ ਨਾਲ ਸਾਡੀ ਕੋਈ ਗੱਲ ਨਹੀਂ, ਸਾਨੂੰ ਆਹ ਬੰਦਾ ਵਾ ਜਿਹੜਾ ਮੇਨ ਆ। ਹਾਂ ਦੱਸੋ ਜੀ ਮੈਨੂੰ।
ਕੋਈ ਗੱਲ ਨਹੀਂ ਭਗਤ ਜੀ, ਬਿਲਕੁਲ ਨਹੀਂ
ਹਾਂ ਦੱਸੋ।
ਮੇਨ
ਬਹਿਸਬਾਜ਼ੀ ਨਹੀਂ।
ਤੁਸੀਂ ਇਕੱਲੇ ਨੇ ਟੌਰਚਰ ਕੀਤਾ ਹੋਇਆ ਸਾਰਿਆਂ ਨੂੰ,
ਸਾਰੇ ਹੀ ਆ।
ਹਾਂ ਮੈਂ ਕੀਤਾ ਜੀ, ਮੈਂ ਟੌਰਚਰ ਕੀਤਾ?
ਪ੍ਰੋਬਲਮ ਕੀ ਹੈ?
ਤੁਸੀਂ ਸਾਰੇ ਪੰਜਾਬ ਨੂੰ ਟੌਰਚਰ ਕਰ ਰਹੇ ਹੋ। ਇੱਕ ਕਾਤਲ ਬੰਦਾ ਜਿਹਦੇ ਤੇ ਕ੍ਰਿਮੀਨਲ ਧਾਰਾ ਦੇ ਤਹਿਤ ਪਰਚੇ ਆ, ਉਹ ਮਹਾਂਪੁਰਖ ਕਿਵੇਂ ਹੋ ਗਿਆ?
ਸਬੂਤ ਤਾਂ ਦਿਓ ਨਾ ਤੁਸੀਂ।
ਚਲੋ ਤੁਸੀਂ ਪ੍ਰੂਫ ਤੁਸੀਂ ਪ੍ਰੂਫ ਲਿਆਓ ਜੀ, ਪ੍ਰੂਫ ਲਿਆ ਦਿਓ ਵੀਰ ਜੀ, ਪ੍ਰੂਫ।
ਅੱਛਾ ਇੱਕ ਮਿੰਟ, ਇੱਕ ਮਿੰਟ, ਤੁਸੀਂ
ਸਾਡਾ ਹੱਕ ਮੰਨ ਕੇ
ਕਾਤਲ ਦੀ ਗੱਲ ਕਰ ਰਹੇ ਹੋ।
ਭੈਣ ਮੇਰੀ ਹੈ, ਤੇਰੇ ਨਾਲ ਗੱਲ, ਤੂੰ ਮੇਰੀ ਭੈਣ ਹੈ, ਪਲੀਜ਼ ਭੈਣ।
ਅਸੀਂ ਬਹਿਸ ਬਸ। ਦੇਖੋ, ਹਰ ਇੱਕ ਧਰਮ ਦਾ ਪ੍ਰਚਾਰ ਕਰਨ ਦਾ ਸਭ ਨੂੰ ਹੱਕ।
ਕਿਹੜਾ ਧਰਮ ਹੈ ਇਹਦਾ?
ਇਹ ਸਰਬ ਧਰਮਾਂ ਦਾ ਦੇਖ ਲਓ,
ਫਿਰ ਤੇਰਾ ਧਰਮ ਕਿਹੜਾ? ਤੂੰ ਹਿੰਦੂ ਆ?
ਅਸੀਂ ਸਾਰੇ ਹੀ ਆ। ਇਹ ਇੱਕ ਧਰਮ ਇੱਕ ਆ, ਪ੍ਰਮਾਤਮਾ ਇੱਕ ਆ, ਇੱਕ ਆ।
ਇੱਕ ਆ ਨਾ, ਇੱਕ ਆ ਨਾ।
ਇਹ ਇੱਕ ਪ੍ਰਮਾਤਮਾ ਦੇ
ਫਿਰ ਉਸ ਪਰਮਾਤਮਾ ਨੂੰ ਧਿਆਓ, ਉਸ ਪਰਮਾਤਮਾ ਨੂੰ ਧਿਆਓ।
ਉਹੀ ਉਹ ਪ੍ਰਮਾਤਮਾ ਕਿੱਥੇ ਲਿਆਓ, ਸਾਨੂੰ ਦਿਖਾਓ।
ਆ ਜਿਹੜਾ ਆ, ਅੱਛਾ ਦੱਸ ਰਿਹਾ, ਇੱਕ ਮਿੰਟ ਬੋਲਣਾ ਹੁਣ।
ਇਹ ਵੇਦ ਗ੍ਰੰਥਾਂ ਦੀ ਅਸੀਂ ਧਰਮ ਪ੍ਰਚਾਰ ਨਹੀਂ ਰਹੇ।
ਤੂੰ ਮੈਨੂੰ ਇਹਦਾ ਪਰਮਾਤਮਾ ਦਿਖਾਓ। ਹਵਾ ਚੱਲਦੀ ਆ? ਹਵਾ ਚੱਲਦੀ ਆ? ਕਿੱਥੇ ਹਵਾ? ਦਿਖਾ, ਦਿਖਾ, ਹਵਾ ਦਿਖਾਓ।
ਵੀਰ ਜੀ, ਗਿਆਨ ਪੜੋ, ਫਿਰ ਸਾਨੂੰ ਦੱਸੋ ਵੀ ਇਹ 'ਚ ਇਹ ਗਲਤ ਲਿਖਿਆ, ਇਹ ਗਲਤ ਲਿਖਿਆ ਹੋਇਆ।
ਤੂੰ ਹਵਾ ਚ ਪਰਮਾਤਮਾ, ਤੂੰ ਭੈਣ ਮੇਰੀਏ ਇਹੋ ਜੀ ਗੱਲ ਨਾ ਕਰ।
ਨਾਮ ਕੀ ਹੈ?
ਮੇਰਾ ਨਾਮ ਲੱਗ ਜੂ ਪਤਾ, ਇੱਕ ਘੰਟਾ ਦਿਓ।
ਹਾਂਜੀ,
Sukh jagraon, ਉਹ ਆ ਗਏ ਸਾਹਿਬ।
ਨਹੀਂ ਨਾਮ ਦੱਸ ਦਿਓ।
Sukh jagraon,
ਸੁੱਖ ਜਨਾਬ, ਪੱਕਾ ਨਾਮ?
ਹਾਂ ਮੈਂ ਇਹੀ ਇਹੀ ਮੇਰਾ ਨਾਮ ਆ ਗਿਆ।
ਫਿਰ ਡਰਦੇ ਕਿਉਂ ਆ? ਪੱਕਾ ਨਾਂ ਦੱਸ ਦਿਓ ਨਾ।
ਓਏ ਇਹੀ ਨਾਮ ਮੇਰਾ Sukh jagraon। ਅੱਜ ਇੰਨੀ ਸਾਰੇ ਖੜੇ, ਪੁੱਛ ਲੈ ਕਿਸੇ ਨੂੰ ਵੀ। ਤਾਂ ਡਰਦੇ ਕਾਹਤੋਂ? ਮੈਂ ਡਰਦਾ ਹੁੰਦਾ ਇੱਥੇ ਆ ਕੇ ਤੁਹਾਡੇ ਨਾਲ ਬਹਿਸ ਦਾ? ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਵਾ। ਕੱਲ ਦਾ ਤੁਸੀਂ ਸਾਰੇ ਰੋਸ਼ਨ ਦੇ ਮੇਲੇ ਤੇ ਵਿਚਾਰੇ ਜਿਹੜੇ ਮਜ਼ਦੂਰ ਗਰੀਬ ਉਹ ਆ ਗਏ ਸਰ, ਗਰੀਬ ਬੰਦੇ ਆ, ਤੁਸੀਂ ਮਜ਼ਾਕ ਬਣਾਇਆ ਵਾ। ਦਿਖਾਓ ਮੈਨੂੰ ਪਰਮਿਸ਼ਨ। ਉਰੇ ਆ ਜਾਓ ਮੋਟੇ, ਇਹਨਾਂ ਨਿਗਾਹ ਰੱਖਣੀ ਆ, ਪਰੇ ਹੋ ਜਾਓ, ਜਾਣ ਨਹੀਂ ਦੇਣਾ ਇਹ। ਇਹਨਾਂ ਚੋਂ ਕੋਈ ਬੰਦਾ ਨਿਕਲੇ ਨਾ, ਪਰੇ ਹੋ ਜਾਓ। ਕਹਿਣਾ ਜੰਜੂ ਜਿੰਨੇ ਬੰਦੇ ਸੀ ਸਣੀ ਇੱਧਰ ਹੈ, ਉੱਥੇ ਹੋ ਜਾ, ਕੋਈ ਬੰਦਾ ਜਾਣ ਨਹੀਂ ਦੇਣਾ ਇਹਨਾਂ ਚੋਂ। ਆ ਗਏ ਸਰ। ਆਦੇਸ਼ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜੋ, ਭਗਵਤ ਗੀਤਾ ਚੋਂ ਪੜੋ, ਕੁਰਾਨ ਸ਼ਰੀਫ ਚੋਂ ਪੜੋ।
ਜੀ ਜੀ, ਹਾਂਜੀ, ਉਹੀ ਇਹ ਕਹਿ ਰਹੇ ਆ ਨਾ।
ਇਹ ਕੌਣ ਹੈ ਕਹਿਣ ਵਾਲਾ? ਇਹਦੀ ਅਸੀਂ ਕਿਉਂ ਮੰਨੀਏ? Who is this? ਕੌਣ ਹੈ ਇਹ ਬੰਦਾ ਜਿਹਦੇ ਡਾਂਗਾਂ ਪਈਆਂ, ਜਿਹੜਾ ਪੁਲਿਸ ਨੇ ਭਜਾਇਆ? ਤੁਸੀਂ ਕਹਿ ਰਹੇ ਹੋ ਪੁਲਿਸ ਨੇ ਉਹ ਪਰਚਾ ਦੇ ਦਿੱਤਾ, ਪੁਲਿਸ ਪਾਗਲ ਤੁਰੀ ਫਿਰਦੀ ਆ।
ਮੈਂ ਤਾਂ ਕਿਹਾ ਨਹੀਂ ਪੁਲਿਸ ਪਾਗਲ ਆ।
ਪਰਚੇ ਤੁਸੀਂ ਕਿਹਾ ਊਂ ਦਿੱਤੇ ਗਏ ਆ।
ਮੈਂ ਇਹ ਨਹੀਂ ਕਿਹਾ ਤੁਸੀਂ ਕੰਮ।
ਆ ਜਾਂਦੇ, ਆ ਜਾਂਦੇ। ਹਾਂ ਹਾਂ ਸਰ ਸਾਹਮਣੇ ਖੜਾ ਜੀ, ਆਓ ਦੇਖੋ ਸਾਹਮਣੇ ਜਾਈਓ ਸਣੀ। ਆਓ ਗਾਂਹ ਨੂੰ ਆ ਜਾਓ ਸਰ ਥੋੜਾ ਜਿਹਾ ਜੀ, ਆ ਇਕੱਠ ਜਿਹਾ ਕੀਤਾ ਹੋਇਆ ਸਰ, ਥੋੜਾ ਅੱਗੇ ਆ ਜਾਓ।
ਉਹ ਜਾਈ ਯਾਰ, ਆ ਰਹੇ ਸਰ। ਹਾਂਜੀ ਹਾਂਜੀ, ਪ੍ਰਚਾਰ ਕਰ ਰਹੇ, ਦੱਸੋ ਇਹਨਾਂ ਕੋਲ ਸਰ ਪਰਮਿਸ਼ਨ ਕੀ ਆ? ਆ ਬਾਬੇ ਦਾ ਜਿਹਦੇ ਡਾਂਗ ਫਿਰੀ ਆ, ਪਰਚੇ ਲਿਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਠਾਰਾਂ ਸਾਲ ਤੋਂ ਘੱਟ ਅੰਦਰ ਬੱਚੀਆਂ ਨੇ ਸਾਰੀਆਂ। ਉਹ ਆ ਗਏ ਸਰ, ਆ ਗਏ। ਜਾਈ ਯਾਰ, ਆ ਜਾਓ ਸਰ, ਇੱਕ ਮਿੰਟ ਲਈ ਲਾ ਲਓ ਸਾਈਡ ਤੇ ਪਲੀਜ਼। ਆਹ ਦੇਖੋ ਜੀ, ਆਹ ਸਾਰੇ ਆ ਸਤਾਰਾਂ ਸਾਲ ਦੀਆਂ ਬੱਚੀਆਂ ਅੰਦਰ, ਘੱਟੋ ਘੱਟ ਪੰਜਾਹ ਬੱਚੇ ਉੱਥੋਂ ਲੈ ਕੇ ਉਹ ਤੱਕ ਉਹਨਾਂ ਤੋਂ ਕਿਤਾਬਾਂ ਵਿਕਵਾ ਰਹੇ ਆ। ਸਾਰੇ ਇਹਨਾਂ ਨੇ ਜਵਾਕ ਕੱਢਤੇ। ਹੁਣ ਮੈਂ ਆਇਆ ਵਾਂ। ਆ ਸਾਰੀਆਂ ਆ ਬਾਊ ਜੀ ਮੇਨ ਆ, ਉਹ ਦੋ ਖੜੇ ਆ। ਤੇ ਬਾਬੇ ਦਾ ਪ੍ਰਚਾਰ ਤੁਸੀਂ ਕਿਸ ਬੇਸ ਤੇ ਕਰ ਰਹੇ ਹੋ, ਮੈਨੂੰ ਦੱਸ ਤਾਂ ਦਿਓ ਸਰ। ਸਰ ਅਠਾਰਾਂ ਸਾਲ ਤੋਂ ਘੱਟ ਬੱਚੀਆਂ ਅੰਦਰ ਸਾਰੀਆਂ, ਉਹ ਤੋਂ ਲੈ ਕੇ ਬਾਲ ਮਜ਼ਦੂਰੀ ਵੀਹ ਵੀਹ ਰੁਪਏ ਨੂੰ ਕਿਤਾਬਾਂ ਵੇਚ ਰਹੀਆਂ, ਗੁੰਮਰਾਹਕੁੰਨ ਪ੍ਰਚਾਰ ਕਰ ਰਹੇ ਆ। ਆ ਜਿਹੜਾ ਰਾਮਪਾਲ ਆ, ਕੀ ਇਹਨਾਂ ਕੋਲ ਪਰਮਿਸ਼ਨ ਆ? ਤੁਸੀਂ ਕਿਤਾਬਾਂ ਵੰਡ ਰਹੇ ਹੋ ਸਾਰੇ ਸ਼ਹਿਰ ਦੇ ਵਿੱਚ, ਇਹਨਾਂ ਨੇ ਰੋਸ਼ਨੀ ਦੇ ਮੇਲੇ ਤੇ ਸਾਰੇ ਪੰਜਾਬ ਨੂੰ ਅਜੇ ਦਿੱਤੀਆਂ ਵਾ, ਕੋਈ ਪਰਮਿਸ਼ਨ ਨਹੀਂ ਸਰ।
ਮੈਂ ਵੈਰੀਫਾਈ ਕਰਦਾ
ਸਰ
ਦੱਸੋ। ਆਓ।
ਦੇਖੋ ਕਿਤਾਬਾਂ ਚੱਕ ਰਹੇ ਹੁਣ, ਦੇਖੋ। ਸੋ ਮਾਨਯੋਗ ਮਾਨਯੋਗ ਡੀਐਸਪੀ ਸਾਹਿਬ ਪਹੁੰਚ ਚੁੱਕੇ ਆ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਆਓ, ਵੈਰੀਫਾਈ ਕਰ ਕੀਤਾ ਜਾ ਰਿਹਾ ਐਸਐਚਓ। ਦੱਸੋ ਜੀ, ਆ ਕੇ ਜਵਾਬ ਦਿਓ। ਉਹ ਬਾਈਆਂ ਨੂੰ ਖਿਆਲ ਰੱਖੀ ਉਹਨਾਂ ਦਾ, ਉਹ ਹੈਗੇ ਜਾਣੇ ਨਹੀਂ ਚਾਹੀਦੇ ਦੋ ਬੰਦੇ। ਸੋ ਵੈਰੀਫਾਈ ਕੀਤਾ ਜਾ ਰਿਹਾ ਜੀ ਪੁਲਿਸ ਵੱਲੋਂ, ਤੁਸੀਂ ਦੇਖ ਰਹੇ ਹੋ ਕੀ ਪਰਮਿਸ਼ਨ ਇਹਨਾਂ ਕੋਲੇ ਆ। ਦੇਖੋ ਕਿੱਦਾਂ ਇਸ ਪਾਸੇ ਦਿਖਾ, ਕਿੱਡੇ ਕਿੱਡੇ ਸਟਾਲ ਲਾ ਕੇ ਇਹਨਾਂ ਨੇ ਆ ਬਾਬੇ ਦਾ ਪ੍ਰਚਾਰ ਕਰ ਰਹੇ ਆ। ਗੋਲਾ ਆਵਿਸ਼ਕਾਰ, ਫਲਾਨਾ ਆਵਿਸ਼ਕਾਰ। ਹਜੇ ਕਹਿੰਦੇ ਅਸੀਂ ਨਸ਼ੇ ਨਸ਼ਾ ਰੋਕਦੇ ਆ ਜੀ। ਕੀ ਹਾਲ ਹੈ ਸਰ? ਹੋ ਠੀਕ ਹੋ ਸਰ? ਡੀਐਸਪੀ ਸਾਹਿਬ ਵੱਲੋਂ ਕਨਫਰਮ ਕੀਤਾ ਜਾ ਰਿਹਾ, ਐਸਐਚਓ ਸਿਟੀ ਮੌਕੇ ਤੇ ਮੌਜੂਦ ਨੇ। ਤੇ ਇੱਕ ਵਾਰ ਫੇਰ ਦਿਖਾ ਦੇ, ਬੱਚੇ ਇਹਨਾਂ ਨੇ ਪਿੱਛੇ ਕਰਕੇ ਸਾਰੇ ਬੱਚੇ ਸਾਰੀ ਅਮੂਰੇ ਸੀ। ਬਾਈ ਜਵਾਕ ਕਿੰਨੇ ਭਜਾਏ ਇੱਥੋਂ
ਬਾਬੂ ਜੀ ਸਟਾਲ
ਸਰ?
ਹੋ ਜਾਏਗਾ, ਟ੍ਰੈਫਿਕ ਫਲੋ ਨੂੰ ਨਹੀਂ ਰੋਕਿਆ ਜਾਏਗਾ।
ਜੀ
ਇਹਨਾਂ ਨੂੰ ਜਿਹੜੇ ਸਾਰੇ ਕੰਮ ਕਰ ਲੈਣ ਆਪਣੇ ਆਪਣੇ। ਆਪਾਂ ਨਾ ਇੱਥੇ ਵਿਘਨ ਪਾ ਰਹੇ ਹਾਂ ਭਾਜੀ, ਆਪਾਂ ਸਾਈਡ ਕਰ ਟ੍ਰੈਫਿਕ ਫਲੋ ਸਮੂਥ ਚੱਲਣ ਦਿਓ।
ਇਹ ਇਹਨਾਂ ਦੀ ਹੈ ਜੀ, ਇਹਨਾਂ ਦੀ ਹੈ ਜੀ। ਸੋ ਮੌਕੇ ਤੇ ਡੀਐਸਪੀ ਜਗਰਾਉਂ, ਐਸਐਚਓ ਸਿਟੀ ਆਏ ਨੇ। ਸੋ ਪੁਲਿਸ ਦੀ ਮਦਦ ਦੇ ਨਾਲ ਇਹਦਾ ਜਿਹੜਾ ਆਹ ਢਕਵਾਂਜੇ ਇਹਨਾਂ ਨੇ ਸ਼ੁਰੂ ਕੀਤਾ ਸੀ, ਇਹ ਚੁਕਵਾ ਦਿੱਤਾ। ਸੋ ਪੰਜਾਬੀਓ, ਜਿੱਥੇ ਵੀ ਇਦਾਂ ਦਾ ਕੋਈ ਇਹ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ, ਇਹਨਾਂ ਨੂੰ ਇਹਨਾਂ ਨੂੰ ਬੰਦਿਆਂ ਵਾਂਗੂ ਕਹੋ, ਇਹਨਾਂ ਤੇ ਕਾਨੂੰਨੀ ਕਾਰਵਾਈ ਕਰੋ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੇ ਆ। ਜਿਹੜੇ ਸਾਡਾ ਗਰੀਬ ਵਰਗ ਆ, ਮਜ਼ਦੂਰ ਵੀਰ ਆ, ਉਹਨਾਂ ਨੂੰ ਜਾਣਬੁੱਝ ਕੇ ਇਹ ਆਪਦੇ ਨਾਲ ਜੋੜ ਕੇ ਇਹ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ। ਬਾਈ ਤੁਸੀਂ ਆਪਾਂ ਚੱਲੀਏ ਸਾਰੇ ਸੰਗਤ, ਆਪਾਂ ਉਰੇ ਨੂੰ ਹੋ ਜਾ ਥੋੜਾ ਜਿਹਾ, ਕਿਉਂਕਿ ਫਿਰ ਟ੍ਰੈਫਿਕ 'ਚ ਵਿਘਨ ਪੈਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਸਿੱਖ ਨੇ ਦਾੜੀਆਂ ਵਾਲੇ, ਉਹ ਵੀ ਇਸ ਚੀਜ਼ ਨੂੰ ਕਰ ਰਹੇ ਆ ਤੇ ਡੀਐਸਪੀ ਸਾਹਿਬ ਕਾਰਵਾਈ ਕਰ ਰਹੇ ਨੇ। ਤੁਹਾਡੀ ਦੁਕਾਨ ਆ, ਤੂੰ ਮੇਰਾ ਭਰਾ ਆ। ਕਿੰਨੇ ਨਹੀਂ ਨਹੀਂ ਪਹਿਲਾਂ ਪਹਿਲਾਂ ਕਿੰਨੇ ਰੈਂਟ ਤੇ ਦਿੱਤੀ ਹੈ?
ਆ ਜਾ, ਆ ਜਾ। ਕੋਈ ਵੀ।
ਕੋਈ ਰੈਂਟ ਤੇ ਨਹੀਂ, ਫਿਰ ਕਿਉਂ ਦਿੱਤੀ ਆ?
ਇਹ ਤਾਂ ਬਾਹਰ ਬੈਠੇ ਉਹ ਆਪਣੇ ਮਹੱਲੇ ਦਾ ਹੀ ਆ ਇਹ।
ਮਹੱਲੇ ਦਾ ਰਵੇ, ਪ੍ਰਚਾਰ ਦੇਖ ਕੀ ਕਰ ਰਿਹਾ ਉਹ। ਤੈਨੂੰ ਪਤਾ ਬਾਬੇ ਦਾ, ਰਾਮਪਾਲ ਦਾ? ਗੂਗਲ ਕੀਤਾ, ਉਹ ਤੇ ਪਰਚੇ ਆ ਇਹੋ ਜੀ ਧਾਰਾ ਤਹਿਤ ਤੇ। ਪਹਿਲਾਂ ਨਹਾਉਂਦਾ, ਉਹ ਦੁੱਧ ਦੀ ਖੀਰ ਖਵਾਉਂਦਾ।
ਕੋਈ ਤਾਂ ਮੇਰਾ ਗਵਾਂਢੀ ਸੀ ਮੇਰਾ, ਮੈਨੂੰ ਕਹਿੰਦਾ ਇੱਥੇ ਲਾ ਲਾ, ਮੈਂ ਕਿਹਾ ਚੱਲ ਲਾ ਲਾ।
ਨਾ ਨਾ, ਹੁਣ ਤੂੰ ਮੇਰਾ ਭਰਾ ਵਾਅਦਾ ਕਰ, ਕਿੰਨੇ ਟਾਈਮ 'ਚ ਖਾਲੀ ਕਰਾਉਣਾ?
ਮੈਂ ਕਰ ਦੇਣਾ, ਕਰ ਦੇਣਾ। ਬਾਹਰ ਘੰਟੇ।
ਸਾਰੀ ਦੁਨੀਆ ਦੇਖ ਰਹੀ ਹੈ ਤੈਨੂੰ।
ਹਾਂ, ਘੰਟੇ ਚ ਆਪੇ ਕਰ ਘੰਟੇ।
ਘੰਟੇ 'ਚ ਖਾਲੀ। ਇਹ ਭਰਾ ਹੈ ਸਾਡਾ, ਇਹਦਾ ਕਸੂਰ ਨਹੀਂ ਹੈ, ਕਹਿੰਦਾ ਮੈਨੂੰ ਪਤਾ ਨਹੀਂ ਸੀ, ਆਹੀ ਹੈ ਨਾ।
ਮੈਨੂੰ ਤਾਂ ਪਤਾ ਹੀ ਨਹੀਂ। ਆ ਜਾ, ਆ ਜਾ, ਬੇਲੇ ਅੰਦਰ ਆ ਜਾ।
ਨਾ ਮੈਂ ਮੈਂ ਨਹੀਂ।
ਕੋਈ ਆ ਜਾ।
ਲਓ ਜੀ, ਜਿਹੜਾ ਇਹ ਗੁੰਮਰਾਹਕੁੰਨ ਪ੍ਰਚਾਰ ਜਿਹੜਾ ਬਾਬੇ ਰਾਮਪਾਲ ਦਾ ਕੀਤਾ ਜਾ ਰਿਹਾ ਸੀ, ਇਹ ਬੰਦ ਕਰਵਾ ਦਿੱਤਾ ਗਿਆ। ਤੁਹਾਡੇ ਵੀ ਪਿੰਡਾਂ ਜਾਂ ਸ਼ਹਿਰਾਂ 'ਚ ਕਿਤੇ ਵੀ ਅਜਿਹੇ ਦਿਖਾ ਇੱਧਰ, ਇਹ ਜਿਹੜੇ ਕਰਦੇ ਆ ਇਹਨਾਂ ਨੂੰ ਚੁਕਵਾਓ। ਇਹੋ ਜਿਹੇ ਬਾਬੇ ਦਾ ਕਿਤੇ ਪ੍ਰਚਾਰ ਨਹੀਂ ਹੋਣ ਦੇਣਾ ਜਿਹੜਾ ਜਿਹੜੇ ਗਲਤ ਨੇ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ।